ਤੁਹਾਡੇ ਤੋਂ ਲਿਆ ਜਾਊਗਾ ਹਿਸਾਬ ਕਈ ਗੁਣਾ ਕਰਕੇ। ਜਿਹੜਾ ਤੁਸੀਂ ਕੀਤਾ ਉਹਦਾ ਡਬਲ ਚੜਾਵੇਗਾ ਅਗਲਾ, ਦੇਖ ਲਿਓ ਜੀ। ਜਦੋਂ ਆਪਣੇ ਇੱਥੇ ਕਿਤੇ ਆਖੀਏ ਨਾ ਕਿਸੇ ਨੂੰ ਕਿ ਭਈ ਝੋਨਾ ਹੀ ਨਾ ਲਾਓ, ਪਰਾਲੀ ਨਾ ਸਾੜੋ, ਪਾਣੀ ਨਾ ਵੇਸਟ ਕਰੋ, ਤੇ ਕਹਿੰਦੇ ਮੇਰੇ ਕੀਤਿਆਂ ਕੀ ਹੋ ਜਾਊਗਾ, ਕੀ ਫਰਕ ਪੈ ਜੂ ਮੈਂ ਜੇ ਇੱਦਾਂ ਨਾ ਕਰੂੰ ਤਾਂ, ਹੋਣਾ ਹੀ ਹੈ ਤਾਂ। ਕਾਰਖਾਨੇ ਵਾਲੇ ਆ ਕਰਦੇ, ਕਾਰਖਾਨੇ ਉਹ ਯਾਰ ਕਾਰਖਾਨੇ ਵਾਲੇ ਕਰਦੇ ਆ, ਪਰ ਕਦੀ ਦੇਖਿਆ ਜੇ ਕਿ ਉਹਨਾਂ ਦੇ ਕਾਰਖਾਨਿਆਂ ਦੇ ਨਾਲ ਇਸ ਤਰੀਕੇ ਨਾਲ ਇਸ ਮਹੀਨੇ ਜਿਹੜਾ ਮਾਹੌਲ ਬਣਿਆ ਆਪਣੇ ਕਿ ਦਿਨ ਵੇਲੇ ਵੀ ਦਿਖਾਈ ਦੇਣਾ ਬੰਦ ਹੋਇਆ ਹੋਇਆ ਹੋਵੇ। ਗਲਤੀਆਂ ਮੰਨੋ, ਇਹ ਮਹਿੰਗੀਆਂ ਪੈਣ ਡਈਆਂ, ਕਿਵੇਂ ਪੈਣ ਡਈਆਂ? ਸਪੇਨ ਦਾ ਹਾਲ ਦੇਖੋ, ਆ ਇੱਕ ਤੁਹਾਨੂੰ ਵੀਡੀਓ ਨਾਲ ਦਿਖਾਉਂਦੇ ਹਾਂ, ਸਪੇਨ ਦਾ ਹਾਲ ਦੇਖੋ, ਕਲਾਈਮੇਟ ਚੇਂਜ ਦਾ ਹਾਲ ਹੈ, ਠੀਕ ਹੈ। ਕੁਦਰਤ ਨਾਲ ਖਿਲਵਾੜ ਕਰਾਂਗੇ ਨਾ ਤੇ ਕੁਦਰਤ ਜਵਾਬ ਤਾਂ ਦਊਗੀ, ਅੱਜ ਨਹੀਂ ਤੇ ਕੱਲ੍ਹ ਦਊਗੀ। ਤੇ ਸਪੇਨ ਦਾ ਹਾਲ ਖਰਾਬ ਹੋ ਗਿਆ। ਯਾਰ ਛੱਡੋ, ਪਿਛਲੇ ਦਿਨਾਂ 'ਚ ਅਰਬ ਦੇ ਵਿੱਚ ਹੜ੍ਹ ਆਏ, ਠੀਕ ਹੈ, ਜਿੱਥੇ ਬਾਰਿਸ਼ ਹੀ ਨਹੀਂ ਸੀ ਹੁੰਦੀ ਉੱਥੇ ਹੜ੍ਹ ਆਏ, ਤੇ ਹੜ੍ਹਾਂ ਤੋਂ ਵੀ ਹੁਣ ਅੱਗੇ ਲੰਘ ਗਿਆ ਕੰਮ। ਰੇਤਾ ਦੇ ਉੱਤੇ ਬਰਫ਼ਬਾਰੀ ਹੋਈ, ਸਾਰੀ ਰੇਤਾ ਢੱਕ ਗਈ ਆ। ਉਹ ਜਗ੍ਹਾ 'ਤੇ ਜਿੱਥੇ ਅੱਗ ਲੱਗੀ ਹੁੰਦੀ ਆ ਉੱਥੇ ਬਰਫ਼ਬਾਰੀ ਹੋ ਰਹੀ ਆ। ਬਰਫ਼ਬਾਰੀ ਸਮਝੋ ਕੁਦਰਤ ਕਿਵੇਂ ਚੇਂਜ ਹੁੰਦੀ ਆ, ਕਿਵੇਂ ਕਲਾਈਮੇਟ ਚੇਂਜ ਹੁੰਦੇ ਔਰ ਕਿਵੇਂ ਖਿਲਵਾੜ ਕਰਦੀ। ਫਿਰ ਇੱਕ ਇੱਕ ਬੂੰਦ ਨੂੰ ਤਰਸੋਗੇ। ਤੁਸੀਂ ਦੇਖਿਆ ਹੋਊਗਾ ਰਾ ਰੇਗਿਸਤਾਨ ਦੇ ਵਿੱਚ ਪਾਣੀ ਨਹੀਂ ਮਿਲਦਾ, ਊਠਾਂ 'ਤੇ ਇੱਕ ਜਦ ਕਿੰਨੇ ਪੰਜਾਹ ਪੰਜਾਹ ਕਿਲੋਮੀਟਰ ਦੂਰ ਤੋਂ ਲਿਆਉਂਦੇ ਲੱਦ ਕੇ ਅਤੇ ਉਹ ਆਪਣਾ ਸਟੋਰ ਕਰਦੇ ਜਾਂ ਮੀਂਹਾਂ ਦਾ ਪਾਣੀ ਸਟੋਰ ਕਰਦੇ ਹੁੰਦੇ ਉਹ। ਤੁਹਾਡਾ ਕੀ ਬਣੂਗਾ? ਤੁਸੀਂ ਕਹਿੰਦੇ ਅਸੀਂ ਝੋਨਾ ਬੀਜਣਾ, ਝੋਨਾ ਤਾਂ ਕੀ, ਤੁਸੀਂ ਪੱਠੇ ਬੀਜਣ ਜੋਗੇ ਨਹੀਂ ਰਹਿਣਾ ਜਿਵੇਂ ਦੇ ਹਾਲਾਤ ਹੈ। ਔਰ ਵੈਸੇ ਵੀ ਬੀਜਣਾ ਤਾਂ ਤੁਹਾਂ ਕੀ ਆ, ਉਹ ਤਾਂ ਪੀਣ ਨੂੰ ਨਹੀਂ ਪਾਣੀ ਮਿਲਣਾ, ਬਾਕੀ ਜ਼ਮੀਨਾਂ ਰਹਿਣਗੀਆਂ ਤਾਂ ਵੇਚੋਗੇ ਨਾ, ਕੁਛ ਬੀਜੋਗੇ ਨਾ। ਜ਼ਮੀਨਾਂ ਤਾਂ ਉਹਨਾਂ ਨੇ ਰਹਿਣ ਦੇਣੀਆਂ ਕਬਜ਼ੇ ਦੇ ਇੱਕ ਐਵੇਂ ਹਨੇਰੀ ਲਿਆਂਦੀ ਹੋਈ ਉਹਨਾਂ ਨੇ, ਕਦੀ ਰੋਡ ਦੇ ਨਾਂ 'ਤੇ, ਕਦੀ ਟ੍ਰੇਨ ਦੇ ਨਾਂ 'ਤੇ, ਕਦੀ ਫੈਕਟਰੀ ਦੇ ਨਾਂ 'ਤੇ ਅਤੇ ਕਦੀ ਗੋਦਾਮ ਦੇ ਨਾਂ 'ਤੇ ਤੁਹਾਡੀਆਂ ਜ਼ਮੀਨਾਂ ਮੂੰਹ ਮੰਗੇ ਦਾਮ 'ਤੇ ਲਈਆਂ ਜਾਂਦੀਆਂ ਵਾ। ਅਤੇ ਜ਼ਮੀਨਾਂ ਉਹਨਾਂ ਜਦੋਂ ਸਾਰੀਆਂ ਖਰੀਦ ਹੀ ਲੈਣੀਆਂ ਅਤੇ ਕਬਜ਼ਾ ਪੰਜਾਬ 'ਤੇ ਕਰ ਹੀ ਲੈਣਾ, ਬੀਜਣਾ ਤੁਸੀਂ ਕੀ ਆ। ਪਰ ਜਿਹੜਾ ਪਾਣੀ ਆ, ਘੱਟੋ ਘੱਟ ਪਾਣੀ ਤਾਂ ਆਪਦੇ ਕੋਲੇ ਰੱਖ ਲਓ, ਬਚਾ ਲਓ, ਪੀਣ ਜੋਗਾ ਪਾਣੀ ਤਾਂ ਤੁਹਾਨੂੰ ਮਿਲ ਜੇ। ਅੱਠ ਸੌ ਫੁੱਟ 'ਤੇ ਬੋਰ ਹੋਣ ਡਏ ਹੁਣ, ਉੱਥੋਂ ਥੋੜ੍ਹਾ ਜਿਹਾ ਪੀਣ ਵਾਲਾ ਪਾਣੀ ਮਿਲਦਾ, ਨਹੀਂ ਤਾਂ ਉੱਪਰ ਵਾਲੇ ਤਾਂ ਪਾਣੀ ਵੀ ਖਤਮ ਹੋ ਗਏ, ਜਿਹੜੇ ਹੈਗੇ ਉਹ ਵੀ ਜ਼ਹਿਰ ਬਣ ਗਏ। ਸੁੱਟੀ ਜਾਓ ਬਸ ਸਪਰੇਅ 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 ਖਾਦ। ਤੁਹਾਨੂੰ ਮੋੜਨਾ ਇਹਦਾ ਹੱਕ ਉਹਨੇ ਕਈ ਗੁਣਾ ਕਰਕੇ, ਕਈ ਗੁਣਾ ਕਈ ਗੁਣਾ ਕਰਕੇ ਇਹਦਾ ਤੁਹਾਨੂੰ ਜਵਾਬ ਮਿਲਣਾ ਵਾ। ਤੁਸੀਂ ਮਰ ਜਾਓਗੇ, ਤੁਹਾਡੇ ਬੱਚਿਆਂ ਨੂੰ, ਉਹਨਾਂ ਦੇ ਬੱਚਿਆਂ ਨੂੰ ਭੁਗਤਣਾ ਪੈਣਾ। ਹੁਣ ਵੀ ਭੁਗਤ ਰਹੇ ਆ, ਹੁਣ ਵੀ ਘਰ ਘਰ ਕੈਂਸਰ, ਸ਼ੂਗਰ, ਬੀ ਪੀ, ਕਿਡਨੀ, ਲਿਵਰ ਬਿਮਾਰੀਆਂ ਹੁਣ ਵੀ। ਕੀ ਕਮਾਉਂਦੇ ਹੋ? ਸਾਰਾ ਤਾਂ ਡਾਕਟਰਾਂ ਨੂੰ ਦਿੰਦੇ ਹੋ ਪਾ ਪਾ ਕੇ ਖਾਦਾਂ। ਅਤੇ ਜੇ ਨਾ ਪਾਉਂਦੇ ਇੰਨੀ ਸਪਰੇਅ ਨਾ ਪਾਉਂਦੇ ਇੰਨੀ ਖਾਦਾਂ ਨਾ, ਤਾਂ ਇੰਨੀਆਂ ਬਿਮਾਰੀਆਂ ਵੀ ਨਾ ਆਉਂਦੀਆਂ, ਨਾ ਅੱਗਾਂ ਲਾਉਂਦੇ ਪਰਾਲੀ ਨੂੰ, ਇੰਨੀਆਂ ਬਿਮਾਰੀਆਂ ਵੀ ਨਾ ਆਉਂਦੀਆਂ। ਹਾਲੇ ਵੀ ਮੌਕਾ ਜੇ, ਥੋੜ੍ਹਾ ਜਿਹਾ ਆਪਣਾ ਆਪਣਾ ਸੁਧਾਰ ਕਰ ਲਓ। ਚਲੋ ਬੱਚਿਆਂ ਨੂੰ ਅਸੀਂ ਹੋਰ ਕੁਛ ਨਹੀਂ ਦੇ ਕੇ ਜਾ ਸਕਦੇ, ਅਤੇ ਘੱਟੋ ਘੱਟ ਪੀਣ ਵਾਲਾ ਪਾਣੀ ਹੀ ਛੱਡ ਜਾਈਏ ਉਹਨਾਂ ਲਈ, ਉਹ ਵੀ ਆਪਣੇ ਨਾਲ ਲੈ ਕੇ ਨਾ ਜਾਈਏ।